ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਇਸੇ ਵਿਚਕਾਰ ਹੁਣ ਇੱਕ ਹੋਰ ਭਿਆਨਕ ਤਸਵੀਰ ਸਾਹਮਣੇ ਆ ਰਹੀ ਹੈ। JCB ਜੋ ਹੈ ਉਹ ਵੱਡੀ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਜੀ ਹਾਂ, ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ, ਬਹੁਤ ਹੀ ਖੌਫਨਾਕ ਮੰਜ਼ਰ ਹੈ ਤੇ ਇਸ ਮੰਜ਼ਰ ਨੂੰ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ JCB machine, ਜੋ ਇੱਕ ਵੱਡਾ ਆਪਾਂ ਕਹਿ ਲਈਏ ਕਿ ਮਸ਼ੀਨ ਹੈ, ਤੇ ਉਹ ਵੀ ਜੋ ਹੈ ਇਸ ਪਾਣੀ ਦੇ ਅੱਗੇ ਨਹੀਂ ਜਿਹੜੀ ਅ, ਟਿਕ ਸਕੀ ਤੇ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗੀ। ਦਰਅਸਲ ਪਟਿਆਲਾ ਦੇ ਦੌਲਤਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਅ, ਪੰਜਾਬ ਸਰਕਾਰ ਦੇ ਵੱਲੋਂ ਡੰਪ ਜਿਹੜਾ ਬਣਵਾਇਆ ਜਾ ਰਿਹਾ ਸੀ ਇਸ ਇਲਾਕੇ ਦੇ ਵਿੱਚ, ਲੇਕਿਨ ਇਸ ਡੰਪ ਤੇ ਦੱਸਦੇ ਕਿ ਇਹ JCB machine ਕੰਮ ਕਰ ਰਹੀ ਸੀ, ਲੇਕਿਨ ਇਸੇ ਦੌਰਾਨ ਇਸ ਇਲਾਕੇ ਦੀ ਜਿਹੜੀ ਜ਼ਮੀਨ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਜ਼ਮੀਨ ਧੱਸ ਜਾਂਦੀ ਹੈ। ਮਿੱਟੀ ਦੱਸਦੇ ਕਿ ਚਿਕਣੀ ਹੋ ਚੁੱਕੀ ਸੀਗੀ ਤੇ ਜਿਸ ਤੋਂ ਬਾਅਦ ਇਹ JCB machine ਜੋ ਉਸ ਤੇ ਕੰਮ ਕਰ ਰਹੀ ਸੀ ਅ, ਜ਼ਮੀਨ ਤੇ, ਤਾਂ ਉਹ ਅਚਾਨਕ ਹੀ ਦੱਸਦੇ ਕਿ ਇਸ ਤੋਂ ਅ, ਸੰਤੁਲਨ ਗੁਆ ਬੈਠਦੀ ਹੈ ਤੇ ਫਿਰ JCB machine ਜੋ ਹੈ ਉਹ ਅ, ਚਿਕਨੀ ਮਿੱਟੀ ਅ, ਜਿਹੜਾ ਹੈ ਘੜਨ ਕਾਰਨ ਅ, ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗਦੀ ਹੈ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਭਿਆਨਕ ਤਸਵੀਰਾਂ ਨੇ। ਹਾਲਾਂਕਿ ਇੱਥੇ ਦੱਸੇ ਕਿ ਜੋ ਡਰਾਈਵਰ ਸੀਗਾ JCB ਦਾ, ਉਹ ਬੜੀ ਹੀ ਮੁਸ਼ਕਿਲ ਦੇ ਨਾਲ ਬਚਿਆ ਹੈ। ਉਸ ਦੇ ਵੱਲੋਂ ਜਦੋਂ ਇਹ ਦੱਸੇ ਕਿ ਹਾਦਸਾ ਵਾਪਰ ਰਿਹਾ ਸੀਗਾ ਤਾਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ, ਲੇਕਿਨ ਬਹੁਤ ਹੀ ਭਿਆਨਕ ਇਹ ਮੰਜ਼ਰ ਜੋ ਹੈ ਅ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਨਦੀ ਜੋ ਹੈ ਇੱਥੇ ਪਟਿਆਲਾ ਦੀ ਅ, ਤੇ ਉਸੇ ਦੇ ਵਿੱਚ ਜੋ ਹੈ ਇਹ JCB machine ਰੁੜ ਜਾਂਦੀ ਹੈ। ਤਾਂ JCB machine ਅ, ਦੱਸਦੇ ਕਿ ਉਹ ਜੋ ਹੈ ਇਸ ਪਾਣੀ ਦੇ ਵਿੱਚ ਰੁੜਨ ਲੱਗਦੀ ਹੈ, ਤਾਂ ਉਸ ਤੋਂ ਬਾਅਦ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਅ, ਡਰਾਈਵਰ ਨੂੰ ਤਾਂ ਸੰਭਾਲਿਆ ਜਾਂਦਾ ਹੈ ਤੇ ਫਿਰ JCB machine ਨੂੰ ਵੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੋ ਹੈ ਕੀਤੀਆਂ ਜਾਂਦੀਆਂ ਨੇ ਤੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ JCB machine ਨੂੰ ਬਾਹਰ ਜੋ ਹੈ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਹੈ। ਤਾਂ ਇਹ ਤਸਵੀਰਾਂ ਜੋ ਹੈ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ JCB ਨੂੰ ਬਾਹਰ ਕੱਢਿਆ ਜਾਂਦਾ ਹੈ। ਹਾਲਾਂਕਿ ਅ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਵੱਡੀ ਮਸ਼ੀਨ ਹੁੰਦੀ ਹੈ, ਇਸ ਦਾ ਭਾਰ ਵੀ ਕਾਫੀ ਹੁੰਦਾ ਹੈ, ਲੇਕਿਨ ਇਸ ਦੇ ਬਾਵਜੂਦ ਜੋ ਹੈ ਉਹ ਮਸ਼ੀਨ ਵੀ ਦੱਸਦੇ ਕਿ JCB ਵੀ ਇਸ ਹੜ੍ਹਾਂ ਦੇ ਅੱਗੇ ਢਿੱਲੀ ਪੈ ਗਈ ਤੇ ਇਸ ਹੜ੍ਹ ਦੇ ਅੱਗੇ ਜੋ ਹੈ JCB ਵੀ ਟਿਕ ਨਹੀਂ ਸਕੀ ਤੇ ਉਹ ਜੋ ਹੈ ਅ, ਇਸ ਨਦੀ ਦੇ ਵਿੱਚ ਰੁੜ ਜਾਂਦੀ ਹੈ। ਤਾਂ ਇਹ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਪਟਿਆਲਾ ਦੇ ਦੌਲਤਪੁਰ ਦੇ ਵਿੱਚ ਜੋ ਹੈ ਅ, ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਡੰਪ ਦਾ, ਤੇ ਇੱਥੇ ਜੋ ਹੈ ਚਿਕਣੀ ਮਿੱਟੀ ਹੋਣ ਕਰਕੇ JCB ਜੋ ਹੈ ਅਚਾਨਕ ਹੀ ਅਸੰਤੁਲਿਤ ਹੋ ਜਾਂਦੀ ਹੈ ਤੇ ਸੰਤੁਲਨ ਗੁਆਉਣ ਮਗਰੋਂ ਇਹ JCB machine ਜੋ ਹੈ ਉਹ ਸਿੱਧਾ ਨਦੀ ਦੇ ਵਿੱਚ ਜਾ ਡਿੱਗਦੀ ਹੈ। ਗਨੀਮਤ ਰਹੀ ਹੈ ਕਿ ਡਰਾਈਵਰ ਨੇ ਆਪਣੀ ਜਾਨ ਬਚਾ ਲਈ। ਡਰਾਈਵਰ ਨੇ ਜੋ ਹੈ ਮੌਕੇ ਤੇ ਹੀ ਛਾਲ ਮਾਰ ਦਿੱਤੀ ਇਸ JCB ਤੋਂ, ਤੇ ਜਿਸ ਤੋਂ ਬਾਅਦ ਉਹ ਡਰਾਈਵਰ ਤਾਂ ਬਚ ਗਿਆ, ਲੇਕਿਨ ਬਹੁਤ ਹੀ ਭਿਆਨਕ ਮੰਜ਼ਰ ਉਸ ਨੇ ਵੀ ਵੇਖਿਆ। ਤਾਂ ਜਿਸ ਤੋਂ ਬਾਅਦ ਹੁਣ ਦੱਸਦੇ ਕਿ ਮੌਕੇ ਤੇ ਹੀ ਜੋ ਹੈ ਬੜੀ ਹੀ ਮੁਸ਼ੱਕਤ ਤੋਂ ਬਾਅਦ ਇਸ JCB ਨੂੰ ਨਦੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ। ਤੇ ਹਾਲਾਂਕਿ ਲੋਕ ਜੋ ਹੈ ਮੌਕੇ ਤੇ ਮੌਜੂਦ ਸੀਗੇ ਤੇ ਉਹਨਾਂ ਨੇ ਮੰਜ਼ਰ ਵੇਖਿਆ ਤੇ ਬਹੁਤ ਹੀ ਭਿਆਨਕ ਮੰਜ਼ਰ ਜੋ ਹੈ ਤੁਸੀਂ ਕਹਿ ਸਕਦੇ ਆ ਕਿ ਇੱਥੇ ਹੋਇਆ। ਤੇ ਪਟਿਆਲਾ ਦੇ ਦੌਲਤਪੁਰ ਦੀ ਜੋ ਹੈ ਇਹ ਪੂਰੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ JCB ਜੋ ਹੈ ਨਦੀ ਦੇ ਵਿੱਚ ਡਿੱਗਦੀ ਹੈ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਇਸੇ ਵਿਚਕਾਰ ਹੁਣ ਇੱਕ ਹੋਰ ਭਿਆਨਕ ਤਸਵੀਰ ਸਾਹਮਣੇ ਆ ਰਹੀ ਹੈ। JCB ਜੋ ਹੈ ਉਹ ਵੱਡੀ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਜੀ ਹਾਂ, ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ, ਬਹੁਤ ਹੀ ਖੌਫਨਾਕ ਮੰਜ਼ਰ ਹੈ ਤੇ ਇਸ ਮੰਜ਼ਰ ਨੂੰ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ JCB machine, ਜੋ ਇੱਕ ਵੱਡਾ ਆਪਾਂ ਕਹਿ ਲਈਏ ਕਿ ਮਸ਼ੀਨ ਹੈ, ਤੇ ਉਹ ਵੀ ਜੋ ਹੈ ਇਸ ਪਾਣੀ ਦੇ ਅੱਗੇ ਨਹੀਂ ਜਿਹੜੀ ਟਿਕ ਸਕੀ ਤੇ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗੀ। ਦਰਅਸਲ ਪਟਿਆਲਾ ਦੇ ਦੌਲਤਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਡੰਪ ਜਿਹੜਾ ਬਣਵਾਇਆ ਜਾ ਰਿਹਾ ਸੀ ਇਸ ਇਲਾਕੇ ਦੇ ਵਿੱਚ, ਲੇਕਿਨ ਇਸ ਡੰਪ ਤੇ ਦੱਸਦੇ ਕਿ ਇਹ JCB machine ਕੰਮ ਕਰ ਰਹੀ ਸੀ, ਲੇਕਿਨ ਇਸੇ ਦੌਰਾਨ ਇਸ ਇਲਾਕੇ ਦੀ ਜਿਹੜੀ ਜ਼ਮੀਨ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਜ਼ਮੀਨ ਧੱਸ ਜਾਂਦੀ ਹੈ। ਮਿੱਟੀ ਦੱਸਦੇ ਕਿ ਚਿਕਣੀ ਹੋ ਚੁੱਕੀ ਸੀਗੀ ਤੇ ਜਿਸ ਤੋਂ ਬਾਅਦ ਇਹ JCB machine ਜੋ ਉਸ ਤੇ ਕੰਮ ਕਰ ਰਹੀ ਸੀ ਜ਼ਮੀਨ ਤੇ, ਤਾਂ ਉਹ ਅਚਾਨਕ ਹੀ ਦੱਸਦੇ ਕਿ ਇਸ ਤੋਂ ਸੰਤੁਲਨ ਗੁਆ ਬੈਠਦੀ ਹੈ ਤੇ ਫਿਰ JCB machine ਜੋ ਹੈ ਉਹ ਚਿਕਨੀ ਮਿੱਟੀ ਜਿਹੜਾ ਘੜਨ ਕਾਰਨ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗਦੀ ਹੈ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਭਿਆਨਕ ਤਸਵੀਰਾਂ ਨੇ। ਹਾਲਾਂਕਿ ਇੱਥੇ ਦੱਸੇ ਕਿ ਜੋ ਡਰਾਈਵਰ ਸੀਗਾ JCB ਦਾ, ਉਹ ਬੜੀ ਹੀ ਮੁਸ਼ਕਿਲ ਦੇ ਨਾਲ ਬਚਿਆ ਹੈ। ਉਸ ਦੇ ਵੱਲੋਂ ਜਦੋਂ ਇਹ ਦੱਸੇ ਕਿ ਹਾਦਸਾ ਵਾਪਰ ਰਿਹਾ ਸੀਗਾ ਤਾਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ, ਲੇਕਿਨ ਬਹੁਤ ਹੀ ਭਿਆਨਕ ਇਹ ਮੰਜ਼ਰ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਨਦੀ ਜੋ ਹੈ ਇੱਥੇ ਪਟਿਆਲਾ ਦੀ, ਤੇ ਉਸੇ ਦੇ ਵਿੱਚ ਜੋ ਹੈ ਇਹ JCB machine ਰੁੜ ਜਾਂਦੀ ਹੈ। ਤਾਂ JCB machine ਦੱਸਦੇ ਕਿ ਉਹ ਜੋ ਹੈ ਇਸ ਪਾਣੀ ਦੇ ਵਿੱਚ ਰੁੜਨ ਲੱਗਦੀ ਹੈ, ਤਾਂ ਉਸ ਤੋਂ ਬਾਅਦ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਡਰਾਈਵਰ ਨੂੰ ਤਾਂ ਸੰਭਾਲਿਆ ਜਾਂਦਾ ਤੇ ਫਿਰ JCB machine ਨੂੰ ਵੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੋ ਹੈ ਕੀਤੀਆਂ ਜਾਂਦੀਆਂ ਨੇ ਤੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ JCB machine ਨੂੰ ਬਾਹਰ ਜੋ ਹੈ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਹੈ। ਤਾਂ ਇਹ ਤਸਵੀਰਾਂ ਜੋ ਹੈ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ JCB ਨੂੰ ਬਾਹਰ ਕੱਢਿਆ ਜਾਂਦਾ ਹੈ। ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਵੱਡੀ ਮਸ਼ੀਨ ਹੁੰਦੀ ਹੈ, ਇਸ ਦਾ ਭਾਰ ਵੀ ਕਾਫੀ ਹੁੰਦਾ ਹੈ, ਲੇਕਿਨ ਇਸ ਦੇ ਬਾਵਜੂਦ ਜੋ ਹੈ ਉਹ ਮਸ਼ੀਨ ਵੀ ਦੱਸਦੇ ਕਿ JCB ਵੀ ਇਸ ਹੜ੍ਹਾਂ ਦੇ ਅੱਗੇ ਢਿੱਲੀ ਪੈ ਗਈ ਤੇ ਇਸ ਹੜ੍ਹ ਦੇ ਅੱਗੇ ਜੋ ਹੈ JCB ਵੀ ਟਿਕ ਨਹੀਂ ਸਕੀ ਤੇ ਉਹ ਜੋ ਹੈ ਇਸ ਨਦੀ ਦੇ ਵਿੱਚ ਰੁੜ ਜਾਂਦੀ ਹੈ। ਤਾਂ ਇਹ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਪਟਿਆਲਾ ਦੇ ਦੌਲਤਪੁਰ ਦੇ ਵਿੱਚ ਜੋ ਹੈ ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਡੰਪ ਦਾ, ਤੇ ਇੱਥੇ ਜੋ ਹੈ ਚਿਕਣੀ ਮਿੱਟੀ ਹੋਣ ਕਰਕੇ JCB ਜੋ ਹੈ ਅਚਾਨਕ ਹੀ ਅਸੰਤੁਲਿਤ ਹੋ ਜਾਂਦੀ ਹੈ ਤੇ ਸੰਤੁਲਨ ਗੁਆਉਣ ਮਗਰੋਂ ਇਹ JCB machine ਜੋ ਹੈ ਉਹ ਸਿੱਧਾ ਨਦੀ ਦੇ ਵਿੱਚ ਜਾ ਡਿੱਗਦੀ ਹੈ। ਗਨੀਮਤ ਰਹੀ ਹੈ ਕਿ ਡਰਾਈਵਰ ਨੇ ਆਪਣੀ ਜਾਨ ਬਚਾ ਲਈ। ਡਰਾਈਵਰ ਨੇ ਜੋ ਹੈ ਮੌਕੇ ਤੇ ਹੀ ਛਾਲ ਮਾਰ ਦਿੱਤੀ ਇਸ JCB ਤੋਂ, ਤੇ ਜਿਸ ਤੋਂ ਬਾਅਦ ਉਹ ਡਰਾਈਵਰ ਤਾਂ ਬਚ ਗਿਆ, ਲੇਕਿਨ ਬਹੁਤ ਹੀ ਭਿਆਨਕ ਮੰਜ਼ਰ ਉਸ ਨੇ ਵੀ ਵੇਖਿਆ। ਤਾਂ ਜਿਸ ਤੋਂ ਬਾਅਦ ਹੁਣ ਦੱਸਦੇ ਕਿ ਮੌਕੇ ਤੇ ਹੀ ਜੋ ਹੈ ਬੜੀ ਹੀ ਮੁਸ਼ੱਕਤ ਤੋਂ ਬਾਅਦ ਇਸ JCB ਨੂੰ ਨਦੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ। ਤੇ ਹਾਲਾਂਕਿ ਲੋਕ ਜੋ ਹੈ ਮੌਕੇ ਤੇ ਮੌਜੂਦ ਸੀਗੇ ਤੇ ਉਹਨਾਂ ਨੇ ਮੰਜ਼ਰ ਵੇਖਿਆ ਤੇ ਬਹੁਤ ਹੀ ਭਿਆਨਕ ਮੰਜ਼ਰ ਜੋ ਹੈ ਤੁਸੀਂ ਕਹਿ ਸਕਦੇ ਆ ਕਿ ਇੱਥੇ ਹੋਇਆ। ਤੇ ਪਟਿਆਲਾ ਦੇ ਦੌਲਤਪੁਰ ਦੀ ਜੋ ਹੈ ਇਹ ਪੂਰੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ JCB ਜੋ ਹੈ ਨਦੀ ਦੇ ਵਿੱਚ ਡਿੱਗਦੀ ਹੈ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਇਸੇ ਵਿਚਕਾਰ ਹੁਣ ਇੱਕ ਹੋਰ ਭਿਆਨਕ ਤਸਵੀਰ ਸਾਹਮਣੇ ਆ ਰਹੀ ਹੈ। JCB ਜੋ ਹੈ ਉਹ ਵੱਡੀ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਜੀ ਹਾਂ, ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ, ਬਹੁਤ ਹੀ ਖੌਫਨਾਕ ਮੰਜ਼ਰ ਹੈ ਤੇ ਇਸ ਮੰਜ਼ਰ ਨੂੰ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ JCB machine, ਜੋ ਇੱਕ ਵੱਡਾ ਆਪਾਂ ਕਹਿ ਲਈਏ ਕਿ ਮਸ਼ੀਨ ਹੈ, ਤੇ ਉਹ ਵੀ ਜੋ ਹੈ ਇਸ ਪਾਣੀ ਦੇ ਅੱਗੇ ਨਹੀਂ ਜਿਹੜੀ ਟਿਕ ਸਕੀ ਤੇ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗੀ। ਦਰਅਸਲ ਪਟਿਆਲਾ ਦੇ ਦੌਲਤਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਡੰਪ ਜਿਹੜਾ ਬਣਵਾਇਆ ਜਾ ਰਿਹਾ ਸੀ ਇਸ ਇਲਾਕੇ ਦੇ ਵਿੱਚ, ਲੇਕਿਨ ਇਸ ਡੰਪ ਤੇ ਦੱਸਦੇ ਕਿ ਇਹ JCB machine ਕੰਮ ਕਰ ਰਹੀ ਸੀ, ਲੇਕਿਨ ਇਸੇ ਦੌਰਾਨ ਇਸ ਇਲਾਕੇ ਦੀ ਜਿਹੜੀ ਜ਼ਮੀਨ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਜ਼ਮੀਨ ਧੱਸ ਜਾਂਦੀ ਹੈ। ਮਿੱਟੀ ਦੱਸਦੇ ਕਿ ਚਿਕਣੀ ਹੋ ਚੁੱਕੀ ਸੀਗੀ ਤੇ ਜਿਸ ਤੋਂ ਬਾਅਦ ਇਹ JCB machine ਜੋ ਉਸ ਤੇ ਕੰਮ ਕਰ ਰਹੀ ਸੀ ਜ਼ਮੀਨ ਤੇ, ਤਾਂ ਉਹ ਅਚਾਨਕ ਹੀ ਦੱਸਦੇ ਕਿ ਇਸ ਤੋਂ ਸੰਤੁਲਨ ਗੁਆ ਬੈਠਦੀ ਹੈ ਤੇ ਫਿਰ JCB machine ਜੋ ਹੈ ਉਹ ਚਿਕਨੀ ਮਿੱਟੀ ਜਿਹੜਾ ਘੜਨ ਕਾਰਨ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗਦੀ ਹੈ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਭਿਆਨਕ ਤਸਵੀਰਾਂ ਨੇ। ਹਾਲਾਂਕਿ ਇੱਥੇ ਦੱਸੇ ਕਿ ਜੋ ਡਰਾਈਵਰ ਸੀਗਾ JCB ਦਾ ਉਹ ਬੜੀ ਹੀ ਮੁਸ਼ਕਿਲ ਦੇ ਨਾਲ ਬਚਿਆ ਹੈ। ਉਸ ਦੇ ਵੱਲੋਂ ਜਦੋਂ ਇਹ ਦੱਸੇ ਕਿ ਹਾਦਸਾ ਵਾਪਰ ਰਿਹਾ ਸੀਗਾ ਤਾਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ, ਲੇਕਿਨ ਬਹੁਤ ਹੀ ਭਿਆਨਕ ਇਹ ਮੰਜ਼ਰ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਨਦੀ ਜੋ ਹੈ ਇੱਥੇ ਪਟਿਆਲਾ ਦੀ ਤੇ ਉਸੇ ਦੇ ਵਿੱਚ ਜੋ ਹੈ ਇਹ JCB machine ਰੁੜ ਜਾਂਦੀ ਹੈ। ਤਾਂ JCB machine ਦੱਸਦੇ ਕਿ ਉਹ ਜੋ ਹੈ ਇਸ ਪਾਣੀ ਦੇ ਵਿੱਚ ਰੁੜਨ ਲੱਗਦੀ ਹੈ, ਤਾਂ ਉਸ ਤੋਂ ਬਾਅਦ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਡਰਾਈਵਰ ਨੂੰ ਤਾਂ ਸੰਭਾਲਿਆ ਜਾਂਦਾ ਤੇ ਫਿਰ JCB machine ਨੂੰ ਵੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੋ ਹੈ ਕੀਤੀਆਂ ਜਾਂਦੀਆਂ ਨੇ ਤੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ JCB machine ਨੂੰ ਬਾਹਰ ਜੋ ਹੈ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਹੈ। ਤਾਂ ਇਹ ਤਸਵੀਰਾਂ ਜੋ ਹੈ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ JCB ਨੂੰ ਬਾਹਰ ਕੱਢਿਆ ਜਾਂਦਾ ਹੈ। ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਵੱਡੀ ਮਸ਼ੀਨ ਹੁੰਦੀ ਹੈ, ਇਸ ਦਾ ਭਾਰ ਵੀ ਕਾਫੀ ਹੁੰਦਾ ਹੈ, ਲੇਕਿਨ ਇਸ ਦੇ ਬਾਵਜੂਦ ਜੋ ਹੈ ਉਹ ਮਸ਼ੀਨ ਵੀ ਦੱਸਦੇ ਕਿ JCB ਵੀ ਇਸ ਹੜ੍ਹਾਂ ਦੇ ਅੱਗੇ ਢਿੱਲੀ ਪੈ ਗਈ ਤੇ ਇਸ ਹੜ੍ਹ ਦੇ ਅੱਗੇ ਜੋ ਹੈ JCB ਵੀ ਟਿਕ ਨਹੀਂ ਸਕੀ ਤੇ ਉਹ ਜੋ ਹੈ ਇਸ ਨਦੀ ਦੇ ਵਿੱਚ ਰੁੜ ਜਾਂਦੀ ਹੈ। ਤਾਂ ਇਹ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਪਟਿਆਲਾ ਦੇ ਦੌਲਤਪੁਰ ਦੇ ਵਿੱਚ ਜੋ ਹੈ ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਡੰਪ ਦਾ, ਤੇ ਇੱਥੇ ਜੋ ਹੈ ਚਿਕਣੀ ਮਿੱਟੀ ਹੋਣ ਕਰਕੇ JCB ਜੋ ਹੈ ਅਚਾਨਕ ਹੀ ਅਸੰਤੁਲਿਤ ਹੋ ਜਾਂਦੀ ਹੈ ਤੇ ਸੰਤੁਲਨ ਗੁਆਉਣ ਮਗਰੋਂ ਇਹ JCB machine ਜੋ ਹੈ ਉਹ ਸਿੱਧਾ ਨਦੀ ਦੇ ਵਿੱਚ ਜਾ ਡਿੱਗਦੀ ਹੈ। ਗਨੀਮਤ ਰਹੀ ਹੈ ਕਿ ਡਰਾਈਵਰ ਨੇ ਆਪਣੀ ਜਾਨ ਬਚਾ ਲਈ। ਡਰਾਈਵਰ ਨੇ ਜੋ ਹੈ ਮੌਕੇ ਤੇ ਹੀ ਛਾਲ ਮਾਰ ਦਿੱਤੀ ਇਸ JCB ਤੋਂ ਤੇ ਜਿਸ ਤੋਂ ਬਾਅਦ ਉਹ ਡਰਾਈਵਰ ਤਾਂ ਬਚ ਗਿਆ, ਲੇਕਿਨ ਬਹੁਤ ਹੀ ਭਿਆਨਕ ਮੰਜ਼ਰ ਉਸ ਨੇ ਵੀ ਵੇਖਿਆ। ਤਾਂ ਜਿਸ ਤੋਂ ਬਾਅਦ ਹੁਣ ਦੱਸਦੇ ਕਿ ਮੌਕੇ ਤੇ ਹੀ ਜੋ ਹੈ ਬੜੀ ਹੀ ਮੁਸ਼ੱਕਤ ਤੋਂ ਬਾਅਦ ਇਸ JCB ਨੂੰ ਨਦੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ। ਤੇ ਹਾਲਾਂਕਿ ਲੋਕ ਜੋ ਹੈ ਮੌਕੇ ਤੇ ਮੌਜੂਦ ਸੀਗੇ ਤੇ ਉਹਨਾਂ ਨੇ ਮੰਜ਼ਰ ਵੇਖਿਆ ਤੇ ਬਹੁਤ ਹੀ ਭਿਆਨਕ ਮੰਜ਼ਰ ਜੋ ਹੈ ਤੁਸੀਂ ਕਹਿ ਸਕਦੇ ਆ ਕਿ ਇੱਥੇ ਹੋਇਆ। ਤੇ ਪਟਿਆਲਾ ਦੇ ਦੌਲਤਪੁਰ ਦੀ ਜੋ ਹੈ ਇਹ ਪੂਰੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ JCB ਜੋ ਹੈ ਨਦੀ ਦੇ ਵਿੱਚ ਡਿੱਗਦੀ ਹੈ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਇਸੇ ਵਿਚਕਾਰ ਹੁਣ ਇੱਕ ਹੋਰ ਭਿਆਨਕ ਤਸਵੀਰ ਸਾਹਮਣੇ ਆ ਰਹੀ ਹੈ। JCB ਜੋ ਹੈ ਉਹ ਵੱਡੀ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਜੀ ਹਾਂ, ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ, ਬਹੁਤ ਹੀ ਖੌਫਨਾਕ ਮੰਜ਼ਰ ਹੈ ਤੇ ਇਸ ਮੰਜ਼ਰ ਨੂੰ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ JCB machine ਜੋ ਇੱਕ ਵੱਡਾ ਆਪਾਂ ਕਹਿ ਲਈਏ ਕਿ ਮਸ਼ੀਨ ਹੈ ਤੇ ਉਹ ਵੀ ਜੋ ਹੈ ਇਸ ਪਾਣੀ ਦੇ ਅੱਗੇ ਨਹੀਂ ਜਿਹੜੀ ਟਿਕ ਸਕੀ ਤੇ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗੀ। ਦਰਅਸਲ ਪਟਿਆਲਾ ਦੇ ਦੌਲਤਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਡੰਪ ਜਿਹੜਾ ਬਣਵਾਇਆ ਜਾ ਰਿਹਾ ਸੀ ਇਸ ਇਲਾਕੇ ਦੇ ਵਿੱਚ, ਲੇਕਿਨ ਇਸ ਡੰਪ ਤੇ ਦੱਸਦੇ ਕਿ ਇਹ JCB machine ਕੰਮ ਕਰ ਰਹੀ ਸੀ, ਲੇਕਿਨ ਇਸੇ ਦੌਰਾਨ ਇਸ ਇਲਾਕੇ ਦੀ ਜਿਹੜੀ ਜ਼ਮੀਨ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਜ਼ਮੀਨ ਧੱਸ ਜਾਂਦੀ ਹੈ। ਮਿੱਟੀ ਦੱਸਦੇ ਕਿ ਚਿਕਣੀ ਹੋ ਚੁੱਕੀ ਸੀਗੀ ਤੇ ਜਿਸ ਤੋਂ ਬਾਅਦ ਇਹ JCB machine ਜੋ ਉਸ ਤੇ ਕੰਮ ਕਰ ਰਹੀ ਸੀ ਜ਼ਮੀਨ ਤੇ, ਤਾਂ ਉਹ ਅਚਾਨਕ ਹੀ ਦੱਸਦੇ ਕਿ ਇਸ ਤੋਂ ਸੰਤੁਲਨ ਗੁਆ ਬੈਠਦੀ ਹੈ ਤੇ ਫਿਰ JCB machine ਜੋ ਹੈ ਉਹ ਚਿਕਨੀ ਮਿੱਟੀ ਜਿਹੜਾ ਘੜਨ ਕਾਰਨ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗਦੀ ਹੈ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਭਿਆਨਕ ਤਸਵੀਰਾਂ ਨੇ। ਹਾਲਾਂਕਿ ਇੱਥੇ ਦੱਸੇ ਕਿ ਜੋ ਡਰਾਈਵਰ ਸੀਗਾ JCB ਦਾ ਉਹ ਬੜੀ ਹੀ ਮੁਸ਼ਕਿਲ ਦੇ ਨਾਲ ਬਚਿਆ ਹੈ। ਉਸ ਦੇ ਵੱਲੋਂ ਜਦੋਂ ਇਹ ਦੱਸੇ ਕਿ ਹਾਦਸਾ ਵਾਪਰ ਰਿਹਾ ਸੀਗਾ ਤਾਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ, ਲੇਕਿਨ ਬਹੁਤ ਹੀ ਭਿਆਨਕ ਇਹ ਮੰਜ਼ਰ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਨਦੀ ਜੋ ਹੈ ਇੱਥੇ ਪਟਿਆਲਾ ਦੀ ਤੇ ਉਸੇ ਦੇ ਵਿੱਚ ਜੋ ਹੈ ਇਹ JCB machine ਰੁੜ ਜਾਂਦੀ ਹੈ। ਤਾਂ JCB machine ਦੱਸਦੇ ਕਿ ਉਹ ਜੋ ਹੈ ਇਸ ਪਾਣੀ ਦੇ ਵਿੱਚ ਰੁੜਨ ਲੱਗਦੀ ਹੈ, ਤਾਂ ਉਸ ਤੋਂ ਬਾਅਦ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਡਰਾਈਵਰ ਨੂੰ ਤਾਂ ਸੰਭਾਲਿਆ ਜਾਂਦਾ ਤੇ ਫਿਰ JCB ਮਸ਼ੀਨ ਨੂੰ ਵੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੋ ਹੈ ਕੀਤੀਆਂ ਜਾਂਦੀਆਂ ਨੇ ਤੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ JCB ਮਸ਼ੀਨ ਨੂੰ ਬਾਹਰ ਜੋ ਹੈ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਹੈ। ਤਾਂ ਇਹ ਤਸਵੀਰਾਂ ਜੋ ਹੈ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ JCB ਨੂੰ ਬਾਹਰ ਕੱਢਿਆ ਜਾਂਦਾ ਹੈ। ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਵੱਡੀ ਮਸ਼ੀਨ ਹੁੰਦੀ ਹੈ, ਇਸ ਦਾ ਭਾਰ ਵੀ ਕਾਫੀ ਹੁੰਦਾ ਹੈ, ਲੇਕਿਨ ਇਸ ਦੇ ਬਾਵਜੂਦ ਜੋ ਹੈ ਉਹ ਮਸ਼ੀਨ ਵੀ ਦੱਸਦੇ ਕਿ JCB ਵੀ ਇਸ ਹੜ੍ਹਾਂ ਦੇ ਅੱਗੇ ਢਿੱਲੀ ਪੈ ਗਈ ਤੇ ਇਸ ਹੜ੍ਹ ਦੇ ਅੱਗੇ ਜੋ ਹੈ JCB ਵੀ ਟਿਕ ਨਹੀਂ ਸਕੀ ਤੇ ਉਹ ਜੋ ਹੈ ਇਸ ਨਦੀ ਦੇ ਵਿੱਚ ਰੁੜ ਜਾਂਦੀ ਹੈ। ਤਾਂ ਇਹ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਪਟਿਆਲਾ ਦੇ ਦੌਲਤਪੁਰ ਦੇ ਵਿੱਚ ਜੋ ਹੈ ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਡੰਪ ਦਾ, ਤੇ ਇੱਥੇ ਜੋ ਹੈ ਚਿਕਣੀ ਮਿੱਟੀ ਹੋਣ ਕਰਕੇ JCB ਜੋ ਹੈ ਅਚਾਨਕ ਹੀ ਅਸੰਤੁਲਿਤ ਹੋ ਜਾਂਦੀ ਹੈ ਤੇ ਸੰਤੁਲਨ ਗੁਆਉਣ ਮਗਰੋਂ ਇਹ JCB ਮਸ਼ੀਨ ਜੋ ਹੈ ਉਹ ਸਿੱਧਾ ਨਦੀ ਦੇ ਵਿੱਚ ਜਾ ਡਿੱਗਦੀ ਹੈ। ਗਨੀਮਤ ਰਹੀ ਹੈ ਕਿ ਡਰਾਈਵਰ ਨੇ ਆਪਣੀ ਜਾਨ ਬਚਾ ਲਈ। ਡਰਾਈਵਰ ਨੇ ਜੋ ਹੈ ਮੌਕੇ ਤੇ ਹੀ ਛਾਲ ਮਾਰ ਦਿੱਤੀ ਇਸ JCB ਤੋਂ ਤੇ ਜਿਸ ਤੋਂ ਬਾਅਦ ਉਹ ਡਰਾਈਵਰ ਤਾਂ ਬਚ ਗਿਆ, ਲੇਕਿਨ ਬਹੁਤ ਹੀ ਭਿਆਨਕ ਮੰਜ਼ਰ ਉਸ ਨੇ ਵੀ ਵੇਖਿਆ। ਤਾਂ ਜਿਸ ਤੋਂ ਬਾਅਦ ਹੁਣ ਦੱਸਦੇ ਕਿ ਮੌਕੇ ਤੇ ਹੀ ਜੋ ਹੈ ਬੜੀ ਹੀ ਮੁਸ਼ੱਕਤ ਤੋਂ ਬਾਅਦ ਇਸ JCB ਨੂੰ ਨਦੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਹਾਲਾਂਕਿ ਲੋਕ ਜੋ ਹੈ ਮੌਕੇ ਤੇ ਮੌਜੂਦ ਸੀਗੇ ਤੇ ਉਹਨਾਂ ਨੇ ਮੰਜ਼ਰ ਵੇਖਿਆ ਤੇ ਬਹੁਤ ਹੀ ਭਿਆਨਕ ਮੰਜ਼ਰ ਜੋ ਹੈ ਤੁਸੀਂ ਕਹਿ ਸਕਦੇ ਆ ਕਿ ਇੱਥੇ ਹੋਇਆ। ਤੇ ਪਟਿਆਲਾ ਦੇ ਦੌਲਤਪੁਰ ਦੀ ਜੋ ਹੈ ਇਹ ਪੂਰੀ ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ JCB ਜੋ ਹੈ ਨਦੀ ਦੇ ਵਿੱਚ ਡਿੱਗਦੀ ਹੈ ਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ। ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਤੇ ਇਸੇ ਵਿਚਕਾਰ ਹੁਣ ਇੱਕ ਹੋਰ ਭਿਆਨਕ ਤਸਵੀਰ ਸਾਹਮਣੇ ਆ ਰਹੀ ਹੈ। JCB ਜੋ ਹੈ ਉਹ ਵੱਡੀ ਨਦੀ ਦੇ ਵਿੱਚ ਡਿੱਗ ਜਾਂਦੀ ਹੈ। ਜੀ ਹਾਂ, ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ, ਬਹੁਤ ਹੀ ਖੌਫਨਾਕ ਮੰਜ਼ਰ ਹੈ ਤੇ ਇਸ ਮੰਜ਼ਰ ਨੂੰ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ JCB ਮਸ਼ੀਨ ਜੋ ਇੱਕ ਵੱਡਾ ਆਪਾਂ ਕਹਿ ਲਈਏ ਕਿ ਮਸ਼ੀਨ ਹੈ ਤੇ ਉਹ ਵੀ ਜੋ ਹੈ ਇਸ ਪਾਣੀ ਦੇ ਅੱਗੇ ਨਹੀਂ ਜਿਹੜੀ ਟਿਕ ਸਕੀ ਤੇ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗੀ। ਦਰਅਸਲ ਪਟਿਆਲਾ ਦੇ ਦੌਲਤਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਡੰਪ ਜਿਹੜਾ ਬਣਵਾਇਆ ਜਾ ਰਿਹਾ ਸੀ ਇਸ ਇਲਾਕੇ ਦੇ ਵਿੱਚ, ਲੇਕਿਨ ਇਸ ਡੰਪ ਤੇ ਦੱਸਦੇ ਕਿ ਇਹ JCB ਮਸ਼ੀਨ ਕੰਮ ਕਰ ਰਹੀ ਸੀ, ਲੇਕਿਨ ਇਸੇ ਦੌਰਾਨ ਇਸ ਇਲਾਕੇ ਦੀ ਜਿਹੜੀ ਜ਼ਮੀਨ ਹੈ ਉਹ ਢਿੱਲੀ ਪੈ ਜਾਂਦੀ ਹੈ ਤੇ ਜ਼ਮੀਨ ਧੱਸ ਜਾਂਦੀ ਹੈ। ਮਿੱਟੀ ਦੱਸਦੇ ਕਿ ਚਿਕਣੀ ਹੋ ਚੁੱਕੀ ਸੀਗੀ ਤੇ ਜਿਸ ਤੋਂ ਬਾਅਦ ਇਹ JCB ਮਸ਼ੀਨ ਜੋ ਉਸ ਤੇ ਕੰਮ ਕਰ ਰਹੀ ਸੀ ਜ਼ਮੀਨ ਤੇ, ਤਾਂ ਉਹ ਅਚਾਨਕ ਹੀ ਦੱਸਦੇ ਕਿ ਇਸ ਤੋਂ ਸੰਤੁਲਨ ਗੁਆ ਬੈਠਦੀ ਹੈ ਤੇ ਫਿਰ JCB ਮਸ਼ੀਨ ਜੋ ਹੈ ਉਹ ਚਿਕਨੀ ਮਿੱਟੀ ਜਿਹੜਾ ਘੜਨ ਕਾਰਨ ਉਹ ਵੱਡੀ ਨਦੀ ਦੇ ਵਿੱਚ ਜਾ ਡਿੱਗਦੀ ਹੈ। ਤਾਂ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਭਿਆਨਕ ਤਸਵੀਰਾਂ ਨੇ। ਹਾਲਾਂਕਿ ਇਹ ਇੱਥੇ ਦੱਸੇ ਕਿ ਜੋ ਡਰਾਈਵਰ ਸੀਗਾ JCB ਦਾ, ਉਹ ਬੜੀ ਹੀ ਮੁਸ਼ਕਿਲ ਦੇ ਨਾਲ ਬਚਿਆ ਹੈ। ਉਸ ਦੇ ਵੱਲੋਂ ਜਦੋਂ ਇਹ ਦੱਸੇ ਕਿ ਹਾਦਸਾ ਵਾਪਰ ਰਿਹਾ ਸੀਗਾ ਤਾਂ ਉਸਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ, ਲੇਕਿਨ ਬਹੁਤ ਹੀ ਭਿਆਨਕ ਇਹ ਮੰਜ਼ਰ ਜੋ ਹੈ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵੱਡੀ ਨਦੀ ਜੋ ਹੈ ਇੱਥੇ ਪਟਿਆਲਾ ਦੀ ਤੇ ਉਸੇ ਦੇ ਵਿੱਚ ਜੋ ਹੈ ਇਹ JCB machine ਰੁੜ ਜਾਂਦੀ ਹੈ। ਤਾਂ JCB machine ਦੱਸਦੇ ਕਿ ਉਹ ਜੋ ਹੈ ਇਸ ਪਾਣੀ ਦੇ ਵਿੱਚ ਰੁੜਨ ਲੱਗਦੀ ਹੈ, ਤਾਂ ਉਸ ਤੋਂ ਬਾਅਦ ਮੌਕੇ ਤੇ ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਡਰਾਈਵਰ ਨੂੰ ਤਾਂ ਸੰਭਾਲਿਆ ਜਾਂਦਾ ਤੇ ਫਿਰ JCB machine ਨੂੰ ਵੀ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਜੋ ਹੈ ਕੀਤੀਆਂ ਜਾਂਦੀਆਂ ਨੇ ਤੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ JCB machine ਨੂੰ ਬਾਹਰ ਜੋ ਹੈ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਹੈ। ਤਾਂ ਇਹ ਤਸਵੀਰਾਂ ਜੋ ਹੈ ਪਟਿਆਲਾ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕ੍ਰੇਨ ਦੀ ਮਦਦ ਦੇ ਨਾਲ ਜੋ ਹੈ JCB ਨੂੰ ਬਾਹਰ ਕੱਢਿਆ ਜਾਂਦਾ ਹੈ। ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਵੱਡੀ ਮਸ਼ੀਨ ਹੁੰਦੀ ਹੈ, ਇਸ ਦਾ ਭਾਰ ਵੀ ਕਾਫੀ ਹੁੰਦਾ ਹੈ, ਲੇਕਿਨ ਇਸ ਦੇ ਬਾਵਜੂਦ ਜੋ ਹੈ ਉਹ ਮਸ਼ੀਨ ਵੀ ਦੱਸਦੇ ਕਿ JCB ਵੀ ਇਸ ਹੜ੍ਹਾਂ ਦੇ ਅੱਗੇ ਢਿੱਲੀ ਪੈ ਗਈ ਤੇ ਇਸ ਹੜ੍ਹ ਦੇ ਅੱਗੇ ਜੋ ਹੈ JCB ਵੀ ਟਿਕ ਨਹੀਂ ਸਕੀ ਤੇ ਉਹ ਜੋ ਹੈ ਇਸ ਨਦੀ ਦੇ ਵਿੱਚ ਰੁੜ ਜਾਂਦੀ ਹੈ। ਤਾਂ ਇਹ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਪਟਿਆਲਾ ਦੇ ਦੌਲਤਪੁਰ ਦੇ ਵਿੱਚ ਜੋ ਹੈ ਇੱਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਡੰਪ ਦਾ, ਤੇ ਇੱਥੇ ਜੋ ਹੈ ਚਿਕਣੀ ਮਿੱਟੀ ਹੋਣ ਕਰਕੇ JCB ਜੋ ਹੈ ਅਚਾਨਕ ਹੀ ਅਸੰਤੁਲਿਤ ਹੋ ਜਾਂਦੀ ਹੈ ਤੇ ਸੰਤੁਲਨ ਗੁਆਉਣ ਮਗਰੋਂ ਇਹ JCB machine ਜੋ ਹੈ ਉਹ ਸਿੱਧਾ ਨਦੀ ਦੇ ਵਿੱਚ ਜਾ ਡਿੱਗਦੀ ਹੈ। ਗਨੀਮਤ ਰਹੀ ਹੈ ਕਿ ਡਰਾਈਵਰ ਨੇ ਆਪਣੀ ਜਾਨ ਬਚਾ ਲਈ। ਡਰਾਈਵਰ ਨੇ ਜੋ ਹੈ ਮੌਕੇ ਤੇ ਹੀ ਛਾਲ ਮਾਰ ਦਿੱਤੀ ਇਸ JCB ਤੋਂ ਤੇ ਜਿਸ ਤੋਂ ਬਾਅਦ ਉਹ ਡਰਾਈਵਰ ਤਾਂ ਬਚ ਗਿਆ, ਲੇਕਿਨ ਬਹੁਤ ਹੀ ਭਿਆਨਕ ਮੰਜ਼ਰ ਉਸ ਨੇ ਵੀ ਵੇਖਿਆ। ਤਾਂ ਜਿਸ ਤੋਂ ਬਾਅਦ ਹੁਣ ਦੱਸਦੇ ਕਿ ਮੌਕੇ ਤੇ ਹੀ ਜੋ ਹੈ ਬੜੀ ਹੀ ਮੁਸ਼ੱਕਤ ਤੋਂ ਬਾਅਦ ਇਸ JCB ਨੂੰ